ਹਰਿਆਣੇ ਵਿੱਚ ਵੀ ਚੋਣਾਂ ਵਾ ਚੋਣਾਂ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਹਾਈ ਕੋਰਟ ਵੱਲੋਂ ਇੱਕ ਫੈਸਲਾ ਲਿੱਤਾ ਗਿਆ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਨੇ ਉਹ ਬੈਰੀਕੇਡਿੰਗ ਜਿਹੜੇ ਨੇ ਸੱਤਾਂ ਦਿਨਾਂ ਦੇ ਵਿੱਚ ਜਿਹੜੀ ਆ ਉਹ ਹਟਾਈ ਜਾਵੇਗੀ।
ਅਦਾਲਤ ਨੇ ਇਹ ਨਹੀਂ ਕਿਹਾ ਕਿ ਲੋਕੀ ਰਸਤਾ ਖਾਲੀ ਕਰਨ, ਉਹਨੇ ਕਿਹਾ ਸਰਕਾਰ ਰਸਤਾ ਖੋਲੇ। ਅਸੀਂ ਕਵਾਂਗੇ ਕਿ ਵਧੀਆ ਹੋਇਆ ਵਾ, ਲੋਕਾਂ ਦੇ ਜਿਹੜੇ ਹੈਗੀ ਸੀ ਆਵਾਜ਼ ਸੀਗੀ, ਜਨਤਾ ਦੀ ਆਵਾਜ਼ ਸੀ, ਉਹਦੇ ਉੱਤੇ ਮੋਹਰ ਲਾਈ ਹੈ ਇੱਕ ਤਰੀਕੇ ਨਾਲ ਆਪਣੇ ਹਾਈ ਕੋਰਟ ਨੇ।
ਕਿਸਾਨ ਹੁਣ ਦਿੱਲੀ ਰਵਾਨਾ ਦੁਬਾਰਾ ਤੋਂ ਹੋਣਗੇ ਮੀਟਿੰਗ ਕਰਨ ਤੋਂ ਬਾਅਦ?
ਹਾਂਜੀ ਬਿਲਕੁਲ ਜੀ, ਸਾਡਾ ਫੈਸਲਾ ਜਿਹੜਾ ਅੱਜ ਵੀ ਉਹੀ ਆ ਦਿੱਲੀ ਜਾਣ ਦਾ।
ਬੀਜੇਪੀ ਦੇ ਹਾਲਾਤ ਨਜ਼ਰ ਆਇਆ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੇ ਵਿੱਚ, ਕੀ ਲੱਗਦਾ ਕਿ ਉਹ ਤੋਂ ਵੀ ਡਰੇ ਹੋਏ ਨੇ? ਕਿਉਂਕਿ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਸੀ ਹਰਿਆਣਾ 'ਚ ਮਿਲਦੀਆਂ ਵੀ ਨਜ਼ਰ ਆਉਂਦੀਆਂ ਸੀ ਉਹਨਾਂ ਨੂੰ, ਕੀ ਲੱਗਦਾ ਇਸ ਚੀਜ਼ ਤੋਂ ਵੀ ਡਰੇ ਹੋਏ ਨੇ ਉਹ?
ਇਹੀ ਡਰ ਚੰਗਾ ਹੁੰਦਾ, ਜਨਤਾ ਦਾ ਡਰ ਚੰਗਾ ਹੁੰਦਾ ਲੋਕਤੰਤਰ ਦੇ ਵਿੱਚ। ਜਿੱਥੇ ਜਨਤਾ ਡਰੀ ਹੋਵੇ ਉਹ ਕੋਈ ਉਹਨੂੰ ਲੋਕਤੰਤਰ ਕਹਿੰਦੇ ਨਹੀਂ। ਤੇ ਅਸੀਂ ਅੱਜ ਵੀ ਦਿੱਲੀ ਜਾਂਦੇ ਹਾਂ ਤੇ ਤਾਂ ਵੀ ਅਸੀਂ ਰਸਤੇ ਨਹੀਂ ਰੋਕਣਾ। ਜੇ ਰਸਤੇ ਰੋਕਣ ਤੇ ਸਾਨੂੰ ਮਜਬੂਰ ਕਰੂ ਸਰਕਾਰ ਕਰੂਗੀ, ਸਰਕਾਰ ਸੜਕ ਦੇ ਵਿੱਚ ਬੈਰੀਕੇਡ ਲਾਊਗੀ, ਅਸੀਂ ਸੜਕ ਤੇ ਬੈਠਾਂਗੇ।
ਹਰਿਆਣਾ ਸਰਕਾਰ ਵੱਲੋਂ ਜਿੱਦਾਂ ਹੀ ਮੇਨ ਜੀਟੀ ਰੋਡ ਉੱਤੇ ਬੈਰੀਕੇਟਿੰਗ ਕੀਤੀ ਗਈ, ਕਿਸਾਨਾਂ ਨੂੰ ਰੋਕਿਆ ਗਿਆ, ਉਸ ਤੋਂ ਬਾਅਦ ਡੇਢ ਸੌ ਦਿਨ ਦਾ ਸਮਾਂ ਹੁਣ ਹੋ ਚੁੱਕਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਹਰਿਆਣੇ ਵਿੱਚ ਵੀ ਚੋਣਾਂ ਵਾਂ ਜਿਹੜੀ ਚੋਣਾਂ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਹਾਈ ਕੋਰਟ ਵੱਲੋਂ ਇੱਕ ਫੈਸਲਾ ਲਿੱਤਾ ਗਿਆ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਨੇ ਉਹ ਬੈਰੀਕੇਟਿੰਗ ਜਿਹੜੇ ਨੇ ਸੱਤਾਂ ਦਿਨਾਂ ਦੇ ਵਿੱਚ ਜਿਹੜੀ ਆ ਉਹ ਹਟਾਈ ਜਾਵੇ। ਕਿਸਾਨ ਆਗੂ ਸਾਡਾ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਤਾਂ ਇਹ ਫੈਸਲੇ ਨੂੰ ਜੀ?
ਹਾਂਜੀ, ਇਸ ਫੈਸਲੇ ਨੂੰ ਅਸੀਂ ਕਹਾਂਗੇ ਕਿ ਜੋ ਅਸੀਂ ਬੜੀ ਦੇਰ ਤੋਂ ਕਹਿ ਰਹੇ ਸੀ, ਲੋਕਾਂ ਦੇ ਵਿੱਚ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਦੇ ਪੱਖੀ ਮੀਡੀਆ ਨੇ, ਸਰਕਾਰ ਦੇ ਪੱਖੀ ਜਿਹੜੇ ਭਗਤ ਨੇ ਉਹਨਾਂ ਦੇ, ਉਹਨਾਂ ਨੇ ਬੜੀ ਜ਼ੋਰ ਨਾਲ ਕੋਸ਼ਿਸ਼ ਕੀਤੀ ਨੈਰੇਟਿਵ ਬਣਾਉਣ ਦੀ ਕਿ ਕਿਸਾਨਾਂ ਨੇ ਰਸਤੇ ਰੋਕੇ ਹੋਏ ਆ, ਜਦ ਕਿ ਸਾਡਾ ਕਹਿਣਾ ਸੀ ਕਿ ਸਰ ਕਿਸਾਨਾਂ ਵੱਲੋਂ ਰਸਤੇ ਖੁੱਲੇ ਹੋਏ ਆ, ਤੁਸੀਂ ਬੈਰੀਕੇਡਾਂ ਤੱਕ ਜਾ ਸਕਦੇ ਜੇ, ਸਾਡੇ ਵੱਲੋਂ ਕੋਈ ਰੋਕ ਟੋਕ ਨਹੀਂ ਹੈ। ਹੁਣ ਅਦਾਲਤ ਦੇ ਇਸ ਫੈਸਲੇ ਨੇ ਸਾਡੇ ਉਸ ਬਿਆਨ ਦੇ ਉੱਤੇ ਮੋਹਰ ਲਾਤੀ ਆ ਕਿ ਉਹ ਬਿਆਨ ਸਾਡਾ ਠੀਕ ਸੀ, ਕਿਉਂਕਿ ਗਵਰਨਮੈਂਟ ਨੇ ਇਹ ਆਪਣਾ ਅਦਾਲਤ ਨੇ ਇਹ ਨਹੀਂ ਕਿਹਾ ਕਿ ਲੋਕੀ ਰਸਤਾ ਖਾਲੀ ਕਰਨ, ਉਹਨੇ ਕਿਹਾ ਸਰਕਾਰ ਰਸਤਾ ਖੋਲੇ, ਕਿਉਂਕਿ ਸਰਕਾਰ ਨੇ ਬੈਰੀਕੇਡ ਜਿਹੜੇ ਆ ਉਹ ਲਾਏ ਹੋਏ ਆ। ਇਸ ਲਈ ਅਸੀਂ ਕਵਾਂਗੇ ਕਿ ਵਧੀਆ ਹੋਇਆ ਵਾ, ਲੋਕਾਂ ਦੇ ਜਿਹੜੇ ਹੈਗੀ ਸੀ ਆਵਾਜ਼ ਸੀਗੀ, ਜਨਤਾ ਦੀ ਆਵਾਜ਼ ਸੀ, ਉਹਦੇ ਉੱਤੇ ਮੋਹਰ ਲਾਈ ਹੈ ਇੱਕ ਤਰੀਕੇ ਨਾਲ ਆਪਣੇ ਹਾਈ ਕੋਰਟ ਨੇ ਇਹ ਗੱਲ ਕਹਿ ਕੇ।
ਕੀ ਕਿਸਾਨ ਹੁਣ ਦਿੱਲੀ ਰਵਾਨਾ ਦੁਬਾਰਾ ਤੋਂ ਹੋਣਗੇ ਮੀਟਿੰਗ ਕਰਨ ਤੋਂ ਬਾਅਦ?
ਹਾਂਜੀ ਬਿਲਕੁਲ ਜੀ, ਸਾਡਾ ਫੈਸਲਾ ਜਿਹੜਾ ਅੱਜ ਵੀ ਉਹੀ ਆ ਦਿੱਲੀ ਜਾਣ ਦਾ। ਤੇ ਜਦੋਂ ਬੈਰੀਕੇਡ ਹਟਦੇ ਆ, ਬਾਕੀ ਉਸ ਤੋਂ ਪਹਿਲਾਂ ਸੋਲਾਂ ਤਰੀਕ ਨੂੰ ਸਾਡੀ ਦੋਨਾਂ ਫੋਰਮਾਂ ਦੀ ਐਸਕੇਐਮ ਨਾਨ ਪੋਲੀਟੀਕਲ ਤੇ ਜਿਹੜਾ ਆਪਣਾ ਹੈਗਾ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਆ, ਦੋਵਾਂ ਫੋਰਮਾਂ ਦੇ ਸਾਰੀਆਂ ਜਥੇਬੰਦੀਆਂ ਬੈਠਣਗੀਆਂ, ਵਿਚਾਰ ਚਰਚਾ ਕਰਨਗੀਆਂ ਵੀ ਜੇ ਜੇ ਤੁਰਨਾ, ਜੇ ਬੈਰੀਕੇਡ ਹਟਦੇ ਆ ਤੇ ਕਦੋਂ ਤੁਰਨਾ ਆ। ਤੇ ਇਸ ਲਈ ਫੈਸਲਾ ਤੇ ਉਹ ਦਿੱਲੀ ਜਾਣ ਦਾ ਹੀ ਹਾਲ।
ਕੀ ਲੱਗਦਾ ਨਹੀਂ ਉਸ ਟਾਈਮ ਤੇ ਗਲਤੀ ਹੋ ਗਈ ਸਾਡੇ ਕੋਲ, ਕਿਉਂਕਿ ਅਸੀਂ ਪਹਿਲਾਂ ਹੀ ਇੱਕ ਮਹੀਨੇ ਤੋਂ ਪਹਿਲਾਂ ਕਹਿ ਦਿੱਤਾ ਸੀਗਾ ਕਿ ਅਸੀਂ ਦਿੱਲੀ ਰਵਾਨਾ ਹੋਵਾਂਗੇ, ਉਸ ਤੋਂ ਬਾਅਦ ਹਰਿਆਣੇ ਨੂੰ ਬਹੁਤ ਸਾਰਾ ਸਮਾਂ ਲੱਗ ਗਿਆ ਜਦੋਂ ਤੱਕ ਉਹਨਾਂ ਨੇ ਉੱਥੇ ਪਹੁੰਚਣਾ ਸੀਗਾ, ਕਿਉਂਕਿ ਪਹਿਲੇ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਸੀਗੇ ਜਿਹੜੇ ਸਾਹਮਣੇ ਆਏ ਸੀ, ਯੂਥ ਖਾਸ ਤੌਰ ਤੇ ਸਾਹਮਣੇ ਆਇਆ ਸੀਗਾ। ਕੀ ਲੱਗਦਾ ਕਿ ਮੌਕੇ ਤੇ ਮੌਕੇ ਤੇ ਦੱਸਣਾ ਵਾਜਿਬ ਲੱਗਦਾ ਕਿ ਵਾਕਈ ਸਮਾਂ ਦੇ ਕੇ ਠੀਕ ਰਹਿੰਦਾ ਜੀ?
ਨਹੀਂ ਜੀ, ਇਹ ਚੀਜ਼ਾਂ ਜਿਹੜੀਆਂ ਦੇਖੋ ਲੋਕਤੰਤਰ ਦੇ ਵਿੱਚ ਜਿਹੜੀ ਸਰਕਾਰ ਹੁੰਦੀ ਆ ਉਹ ਜਿਹੜੀ ਪਬਲਿਕ ਸਰਵੈਂਟ ਹੁੰਦੀ ਆ, ਜਦੋਂ ਹੁਣ ਤੁਸੀਂ ਨੌਕਰ ਨੂੰ ਕੋਈ ਕੰਮ ਕਹਿਣਾ ਤੇ ਉਹਨੂੰ ਪਹਿਲਾਂ ਆਰਡਰ ਦੇਣਾ ਪਊਗਾ ਨਾ। ਅਸੀਂ ਪਹਿਲਾਂ ਆਰਡਰ ਦਿੱਤੇ, ਮੰਗ ਪੱਤਰ ਦਿੱਤੇ ਕਿ ਆਹ ਚੀਜ਼ ਕਰੋ ਜੀ। ਹੁਣ ਜੇ ਉਸ ਤੇ ਬੰਨੇ ਤੁਹਾਡਾ ਨੌਕਰ ਅਗਲੇ ਬੰਨੇ ਕਿਵੇਂ ਰਿਐਕਟ ਕਰਦਾ, ਉਹ ਤੁਹਾਨੂੰ ਉਹ ਚੀਜ਼ ਬਣਾ ਕੇ ਦਿੰਦਾ ਕਿ ਨਹੀਂ ਬਣਾ ਕੇ ਦਿੰਦਾ? ਜੇ ਨਹੀਂ ਬਣਾ ਕੇ ਦਿੰਦਾ, ਫਿਰ ਉਹ ਤੁਹਾਡੇ ਨਾਲ ਜੇ ਲੜਦਾ, ਜਿਵੇਂ ਸਰਕਾਰ ਨੇ ਕੀਤਾ, ਕਿਉਂਕਿ ਸਰਕਾਰ ਆਪਣੇ ਆਪ ਨੂੰ ਨੌਕਰ ਤੋਂ ਰਾਜਾ ਸਮਝ ਰਹੀ ਆ, ਜਦ ਕਿ ਰਾਜਸ਼ਾਹੀ ਨਹੀਂ ਹੈ, ਇਹ ਲੋਕਸ਼ਾਹੀ ਆ, ਲੋਕਤੰਤਰ ਆ। ਅਸੀਂ ਕਹਿੰਦੇ ਕਿ ਦੱਸਣਾ ਵਾਜਬ ਸੀਗਾ। ਜਿਹੜੀ ਗੱਲ ਤੁਸੀਂ ਕੀਤੀ ਕਿ ਆਪਾਂ ਅਚਾਨਕ ਜਾਂਦੇ ਤੇ ਸ਼ਾਇਦ ਉਹਦੇ ਵਿੱਚ ਅਸੀਂ ਦਿੱਲੀ ਪਹੁੰਚਣ ਦੇ ਜ਼ਿਆਦਾ ਚਾਂਸ ਹੋ ਜਾਂਦੇ। ਇਹ ਕੋਈ ਐਵੇਂ ਦੀ ਚੀਜ਼ ਨਹੀਂ ਹੁੰਦੀ ਕਿ ਜਿਹੜੀ ਅਸੀਂ ਲੁਕਾ ਕੇ ਤਿਆਰੀ ਕਰ ਸਕਦੇ ਹੁੰਦੇ ਹਾਂ। ਸਾਡੀਆਂ ਮੀਟਿੰਗਾਂ ਹੁੰਦੀਆਂ ਸ਼ਰੇਆਮ ਪਿੰਡਾਂ ਦੇ ਵਿੱਚ। ਅਸੀਂ ਕੋਈ ਗੈਰ ਕਾਨੂੰਨੀ, ਗੈਰ ਵਿਧਾਨਕ ਕੰਮ ਥੋੜ੍ਹੀ ਕਰ ਰਹੇ ਹਾਂ ਵੀ ਅਸੀਂ ਲੁਕਾ ਕੇ ਕਰੀਏ, ਅਸੀਂ ਛੁਪਾ ਕੇ ਕਰ ਲਈਏ। ਪੂਰੇ ਹੁਣ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਸਾਢੇ ਤਿੰਨ ਸੌ ਪਿੰਡ ਤੇ ਕੱਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਲ ਆ, ਤੇ ਸਾਢੇ ਤਿੰਨ ਸੌ ਪਿੰਡ ਤਰਨਤਾਰਨ ਜ਼ਿਲ੍ਹੇ 'ਚ ਆ, ਢਾਈ ਤਿੰਨ ਸੌ ਪਿੰਡ ਗੁਰਦਾਸਪੁਰ 'ਚ ਆ। ਇਸੇ ਤਰ੍ਹਾਂ ਬਾਕੀ ਨਾਲ ਕੋਈ ਚੌਦਾਂ ਪੰਦਰਾਂ ਸੌ ਪੰਦਰਾਂ ਸੌ ਪਲੱਸ ਪਿੰਡ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਲ ਆ। ਉਹਨਾਂ ਦੇ ਵਿੱਚ ਜੇ ਤਿਆਰੀਆਂ ਕਰਨੀਆਂ, ਮੀਟਿੰਗਾਂ ਲੱਗਣੀਆਂ, ਤੇ ਕੀ ਉਹ ਕੋਈ ਰਾਜ ਰਹਿ ਸਕਦਾ? ਇਸ ਕਰਕੇ ਐ ਨਹੀਂ ਆ, ਮਤਲਬ ਕਿ ਅਸੀਂ ਬਿਲਕੁਲ ਅਸੀਂ ਕਹਿੰਦੇ ਦੱਸ ਕੇ ਜਾਣਾ ਚਾਹੀਦਾ ਸਾਨੂੰ ਜਦੋਂ ਅਸੀਂ ਸਹੀ ਕੰਮ ਕਰ ਰਹੇ ਹਾਂ। ਕੋਈ ਚੋਰ ਥੋੜ੍ਹਾ ਅਸੀਂ ਵੀ ਅਸੀਂ ਚੋਰੀ ਜਾਣਾ ਉੱਥੇ। ਆਪਣੇ ਸਾਡੇ ਜੇ ਆਹ ਦੇਸ਼ ਸਾਡਾ ਵਾ ਤੇ ਇਹਦੀ ਰਾਜਧਾਨੀ ਵੀ ਸਾਡੀ ਆ। ਤੇ ਇਸ ਕਰਕੇ ਸਾਨੂੰ ਅਸੀਂ ਇਹ ਚੀਜ਼ ਕਹਿੰਦੇ ਕਿ ਜੋ ਕੀਤਾ ਗਲਤ ਕੀਤਾ, ਉਹ ਸਰਕਾਰ ਨੇ ਗੈਰ ਵਿਧਾਨਕ, ਗੈਰ ਲੋਕਤੰਤਰਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਸੜਕ ਦੇ ਉੱਤੇ ਬੈਰੀਕੇਡ ਕੱਢ ਕੇ।
ਕੀ ਲੱਗਦਾ ਕਿ ਉਹੀ ਹੱਥਾਂ ਨਾਲ ਪੁੱਟਣੇ ਵੀ ਪੈਣਗੇ?
ਹਾਂਜੀ,
ਜਿਹੜੇ ਹੱਥਾਂ ਨਾਲ ਲਗਾਏ ਗਏ ਉਹੀ ਹੱਥਾਂ ਨਾਲ ਪੁੱਟਣੇ ਵੀ ਪੈਣਗੇ।
ਇਹ ਤੇ ਪੁੱਟਣੇ ਪੈਣੇ ਹੀ ਆ ਜੀ, ਇਹ ਅੱਜ ਨਹੀਂ ਤੇ ਕੱਲ ਪੁੱਟਣੇ ਪੈਣਗੇ, ਕਿਉਂਕਿ ਕਿਸਾਨ ਮਜ਼ਦੂਰ ਆਪਣੇ ਹੱਕਾਂ ਹੱਕ ਲੈ ਤੋਂ ਬਗੈਰ ਮੁੜਨ ਵਾਲੇ ਨਹੀਂ ਹੈ। ਪਿਛਲੀ ਵਾਰ ਤੇਰਾਂ ਮਹੀਨੇ ਚੱਲਿਆ ਸੀਗਾ, ਹੁਣ ਅਸੀਂ ਇੱਥੋਂ ਤੱਕ ਕਹਿੰਦੇ ਤੇਰਾਂ ਸਾਲ ਵੀ ਚੱਲੂਗਾ ਤੇ ਸਾਨੂੰ ਕੋਈ ਇਹਦੇ ਵਿੱਚ ਦਿੱਕਤ ਨਹੀਂ। ਅਸੀਂ ਬਹੁਤ ਬਹੁਤ ਇਤਮਿਨਾਨ ਦੇ ਨਾਲ, ਬੜੇ ਸਬਰ ਦੇ ਨਾਲ ਅਸੀਂ ਲੜਾਈ ਲੜਨ ਦਾ ਸੋਚ ਲਿਆ ਹੋਇਆ।
ਕੀ ਲੱਗਦਾ ਨਹੀਂ ਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਉਹਨੂੰ ਲੈ ਕੇ ਤੇ ਨਹੀਂ ਕਿਤੇ ਸਿਰਫ ਇਹ ਪ੍ਰੋਪੇਗੈਂਡਾ ਖੜਾ ਕੀਤਾ ਜਾ ਰਿਹਾ?
ਦੇਖੋ ਜੀ, ਹਰਿਆਣੇ 'ਚ ਇਲੈਕਸ਼ਨ ਆ, ਉਸ ਤੋਂ ਬਾਅਦ ਯੂਪੀ ਆਪਣਾ ਹੈਗੀ ਆ, ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਆ। ਇਲੈਕਸ਼ਨਾਂ ਦੇ ਦਾ ਕਰਕੇ ਇਹੋ ਜਿਹੇ ਜਿਹੜੇ ਫੈਸਲੇ ਹੋ ਸਕਦਾ ਅਦਾਲਤ ਦੇ ਪਿੱਛੇ ਲੁੱਕ ਕੇ ਕਰਨ ਦੇ ਕੋਸ਼ਿਸ਼ ਕੀਤੀ ਗਈ ਹੋਵੇ। ਰਿਵਿਊ ਪਟੀਸ਼ਨ ਜਿਹੜੀ ਉਹ ਪਟੀਸ਼ਨ ਪਈ ਗਈ ਆ, ਪਿਛਲੀ ਵਾਰ ਵੀ ਇੱਦਾਂ ਹੋਇਆ ਸੀਗਾ ਪਿਛਲੇ ਅੰਦੋਲਨ ਦੇ ਵਿੱਚ ਵੀ ਵੀ ਸਰਕਾਰ ਆਪੇ ਪਟੀਸ਼ਨ ਪਾ ਲੈਂਦੀ ਆ ਤਾਂ ਕਿ ਫਿਰ ਆਪਣੀ ਕਿਰਕਰੀ ਤੋਂ ਬਚਿਆ ਜਾਵੇ। ਜਿਵੇਂ ਤੁਸੀਂ ਕਿਹਾ ਕਿ ਆਪਣੇ ਹੱਥੀਂ ਲਾ ਕੇ ਆਪ ਹੀ ਪੁੱਟਣੇ ਪੈਣ, ਉਹਦੇ ਨੂੰ ਕਿ ਅਦਾਲਤ ਪਿੱਛੇ ਲੁੱਕ ਕੇ ਤੇ ਤੁਸੀਂ ਸਹੀ ਤਰੀਕੇ ਨਾਲ ਉਹਨੂੰ ਪੋਲਾ ਪਤਲਾ ਕਰਕੇ ਆਪਣਾ ਆਪਣੇ ਅਕਸ ਵੀ ਬਚਾ ਲਓ ਕਿ ਅਸੀਂ ਤੇ ਬੜੇ ਸਖਤ ਸੀਗੇ, ਸਿਰਫ ਅਦਾਲਤ ਦਾ ਕਿਹਾ ਅਸੀਂ ਮੁੜਨਾ ਨਹੀਂ, ਇਸ ਕਰਕੇ ਅਸੀਂ ਹਟਾ ਰਹੇ ਹਾਂ। ਸੋ ਇਸ ਕਰਕੇ ਸਾਨੂੰ ਲੱਗਦਾ ਕਿ ਬਾਕੀ ਇਹੀ ਤੇ ਲੋਕਤੰਤਰ ਦੀ ਖੂਬਸੂਰਤੀ ਅਸਲ ਦੇ ਵਿੱਚ ਆ।
ਕੀ ਲੱਗਦਾ ਕਿ ਹਰਿਆਣੇ ਦੇ ਵਿੱਚ ਕਿਸ ਜਿਸ ਤਰ੍ਹਾਂ ਬੀਜੇਪੀ ਦੇ ਹਾਲਾਤ ਨਜ਼ਰ ਆਇਆ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੇ ਵਿੱਚ, ਕੀ ਲੱਗਦਾ ਕਿ ਉਹ ਤੋਂ ਵੀ ਡਰੇ ਹੋਏ ਨੇ, ਕਿਉਂਕਿ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਸੀ ਹਰਿਆਣੇ ਚੋਂ ਮਿਲਦੀਆਂ ਵੀ ਨਜ਼ਰ ਆਉਂਦੀਆਂ ਸੀ ਉਹਨਾਂ ਨੂੰ, ਕੀ ਲੱਗਦਾ ਇਸ ਚੀਜ਼ ਤੋਂ ਵੀ ਡਰੇ ਹੋਏ ਨੇ ਉਹ?
ਇਹੀ ਡਰ ਚੰਗਾ ਹੁੰਦਾ, ਜਨਤਾ ਦਾ ਡਰ ਚੰਗਾ ਹੁੰਦਾ ਲੋਕਤੰਤਰ ਦੇ ਵਿੱਚ। ਜਿੱਥੇ ਜਨਤਾ ਡਰੀ ਹੋਵੇ ਉਹ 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 ਕੋਈ ਉਹਨੂੰ ਲੋਕਤੰਤਰ ਕਹਿੰਦੇ ਨਹੀਂ। ਲੋਕਤੰਤਰ ਦੇ ਵਿੱਚ ਤੇ ਜਨਤਾ ਦਾ ਡਰ ਹੋਵੇ ਆਪਣੀ ਸਰਕਾਰ ਦੇ ਉੱਤੇ ਜਿਹੜੇ ਉਹਨਾਂ ਨੇ ਲੋਕ ਚੁਣੇ ਆ। ਅੱਜ ਤੁਸੀਂ ਵੇਖ ਸਰ ਵੇਖ ਰਹੇ ਜੇ ਰਾਹੁਲ ਗਾਂਧੀ ਜੀ ਪਹਿਲਾਂ ਵੀ ਇਹੋ ਰਾਹੁਲ ਗਾਂਧੀ ਸੀ, ਰਾਜਾ ਵੜਿੰਗ ਪਹਿਲਾਂ ਵੀ ਇਹੀ ਰਾਜਾ ਵੜਿੰਗ ਸੀ, ਬਾਜਵਾ ਸਾਹਿਬ ਪਹਿਲਾਂ ਵੀ ਇਹੀ ਸੀਗੇ।
ਹੁਣ ਕਿਹੜਾ ਕਿਹੜਾ ਆਗੂ ਨਹੀਂ ਬੋਲ ਰਿਹਾ, ਕਿਹੜਾ ਲੀਡਰ ਨਹੀਂ ਗਾ ਬੋਲ ਰਿਹਾ, ਕਿਉਂ ਬੋਲ ਰਿਹਾ? ਕਿਉਂਕਿ ਉਹਨਾਂ ਨੂੰ ਪਤਾ ਕਿ ਦੇਸ਼ ਦੇ ਕਿਸਾਨ ਮਜ਼ਦੂਰ ਦੀ ਗੱਲ ਕੀਤੇ ਤੋਂ ਬਗੈਰ ਕੁਰਸੀ ਨੂੰ ਹੱਥ ਪੈਣਾ ਨਹੀਂ।
ਹੂੰ
ਉਹਨਾਂ ਨੇ ਵੇਖ ਲਿਆ ਕਿ ਜੇ ਮੋਦੀ ਸਾਹਿਬ ਨੇ ਗੜਬੜ ਕੀਤੀ ਆ, ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਪੰਗਾ ਲਿਆ, ਤੇ ਉਹਨਾਂ ਦੇ ਹੱਥ 'ਚੋਂ ਕੁਰਸੀ ਖਿਸਕਦੀ ਜਾ ਰਹੀ ਆ।
ਹੂੰ
ਤੇ ਮੈਨੂੰ ਲੱਗਦਾ ਕਿ ਹੁਣ ਮੋਦੀ ਸਾਹਿਬ ਵੀ ਇਹ ਗੱਲ ਸਮਝਣਗੇ ਚੰਗੀ ਤਰ੍ਹਾਂ, ਉਹ ਅੱਖਾਂ ਖੁੱਲਣਗੀਆਂ। ਜਿਹੜੇ ਤਰੀਕੇ ਨਾਲ ਉਹਨਾਂ ਨੇ ਪਿਛਲੀ ਵਾਰੀ ਪੇਸ਼ ਆਇਆ, ਹੁਣ ਤੱਕ ਤੁਸੀਂ ਵੇਖ ਰਹੇ ਜੇ ਵੀ ਜਦੋਂ ਚਿਹਰਾ ਆਪਣਾ ਦਿੰਦੇ ਆ, ਸਪੀਚ ਦਿੰਦੇ ਆ, ਅਗਰ ਪਾਰਲੀਮੈਂਟ 'ਚ ਬੋਲਦੇ ਰਹੇ, ਉਹ ਹੁਣ ਦਿਖਦੇ ਨਹੀਂ ਰੰਗ ਹੈਗੇ ਚਿਹਰੇ ਤੇ। ਬਾਕੀ ਇਹ ਚੀਜ਼ਾਂ ਐਵੇਂ ਚੱਲਣੀਆਂ, ਦੇਸ਼ ਸਿੱਧੇ ਰਾਹ ਦੇ ਉੱਤੇ ਚੱਲੂਗਾ, ਸਰਕਾਰਾਂ ਸਿੱਧੇ ਰਾਹ ਤੇ ਚੱਲਣਗੀਆਂ, ਦੇਸ਼ ਦੇ ਲੋਕ ਇਦਾਂ ਹੀ ਚਲਾਉਣਗੇ ਇਹਨਾਂ ਨੂੰ।
ਮਾਨਯੋਗ ਹਾਈ ਕੋਰਟ ਵੱਲੋਂ ਇੱਕ ਹੋਰ ਟਿੱਪਣੀ ਕੀਤੀ, ਉਹ ਕਹਿੰਦੇ ਕਿ ਕਿਸਾਨਾਂ ਨੂੰ ਨਿਰਧਾਰਤ ਜਗ੍ਹਾ ਦੇ ਉੱਤੇ ਜਿਹੜਾ ਵਾ ਉਹ ਜਗ੍ਹਾ ਦਿੱਤੀ ਜਾਵੇ ਤਾਂ ਜੋ ਕਿ ਉਸ ਜਗ੍ਹਾ ਤੇ ਬਹਿ ਕੇ ਪ੍ਰੋਟੈਸਟ ਕਰ ਸਕਣ ਪੀਸਫੁਲੀ, ਉਹ ਵੀ ਜਗ੍ਹਾ ਉਹ ਨਿਰਧਾਰਤ ਕਰਨਗੇ। ਜੇਕਰ ਡੀਸੀ ਨਿਰਧਾਰਤ ਕਰਦੇ ਕਿ ਉਸ ਜਗ੍ਹਾ ਤੇ ਬੈਠਾ ਜਾਏਗਾ ਜੇ ਇਨ ਫਿਊਚਰ ਤੁਸੀਂ ਦਿੱਲੀ ਲਈ ਜਾਂਦੇ, ਜਾਂ ਕੀ ਲੱਗਦਾ ਕਿ ਆਪਣੀ ਜਗ੍ਹਾ ਚੁਣੀ ਜਾਏਗੀ?
ਨਹੀਂ, ਦੇਖੋ ਜੀ, ਅਸੀਂ ਇਸ ਹੱਕ 'ਚ ਕਦੇ ਵੀ ਨਹੀਂ ਸੀਗੇ ਕਿ ਅਸੀਂ ਸੜਕਾਂ ਰੋਕਣੀਆਂ। ਸੜਕਾਂ ਰੋਕਣਾ ਜਾਂ ਰੇਲਾਂ ਰੋਕਣਾ, ਕੋਈ ਵੀ ਇਹੋ ਜਿਹਾ ਐਕਸ਼ਨ ਅੱਜ ਦੇ ਦੌਰ ਦੇ ਵਿੱਚ ਇਹ ਸਹੀ ਨਹੀਂ ਸਾਨੂੰ ਲੱਗਦਾ। ਪਹਿਲੇ ਅਟੈਂਪਟ ਦੇ ਉੱਤੇ ਆਖਰੀ ਹਥਿਆਰ ਤੌਰ ਤੇ ਇਹਨੂੰ ਵਰਤਿਆ ਜਾਵੇ ਤੇ ਅਸੀਂ ਉਹਨੂੰ ਕਹਿ ਨਹੀਂ ਸਕਦੇ ਫਿਰ ਕੁਝ ਵੀ। ਪਰ ਇਹ ਆ ਕਿ ਅਸੀਂ ਕਹਿੰਦੇ ਕਿ ਜਿਸ ਤਰੀਕੇ ਨਾਲ ਅਸੀਂ ਸ਼ੁਰੂ ਦੇ ਵਿੱਚ ਵੀ ਡਿਮਾਂਡ ਕੀਤੀ ਸੀ, ਉਹ ਲੈਟਰ ਵੀ ਸਾਡੇ ਕੋਲ ਹਾਲੇ ਤੱਕ ਪਿਆ ਜਿਹੜਾ ਅਸੀਂ ਲਿਖਿਆ ਸੀਗਾ ਕਿ ਸਾਨੂੰ ਪ੍ਰੋਪਰ ਜਗ੍ਹਾ ਦੇ ਦਿੱਤੀ ਜਾਵੇ ਦਿੱਲੀ ਵਿੱਚ ਬੈਠਣ ਵਾਸਤੇ। ਸੋ ਉਹ ਸਰਕਾਰ ਨੇ ਨਹੀਂ ਦਿੱਤੀ। ਸਰਕਾਰ ਅੱਜ ਵੀ ਪ੍ਰੋਪਰ ਜਗ੍ਹਾ ਦੇਵੇ, ਜਗ੍ਹਾ ਐਵੇਂ ਦੀ ਨਾ ਹੋਵੇ ਜਿਵੇਂ ਉਦੋਂ ਕਹਿੰਦੇ ਸੀਗਾ ਬਰਾੜੀ ਬੈਠ ਜਾਓ ਜਾ ਕੇ, ਜਿੱਥੇ ਸਾਨੂੰ ਕੋਈ ਪੁੱਛੇ ਗਿੱਛੇ ਨਾ, ਜਿੱਥੇ ਪਤਾ ਹੀ ਨਾ ਹੋਵੇ ਕਿ ਕੋਈ ਅੰਦੋਲਨ ਵੀ ਚੱਲਦਾ ਕਿ ਨਹੀਂ ਚੱਲਦਾ। ਸਾਨੂੰ ਸਾਡੇ ਮਨਪਸੰਦ ਦੀ ਜਗ੍ਹਾ ਦਿੱਤੀ ਜਾਵੇ। ਰਸਤੇ ਤੋਂ ਅਸੀਂ ਰਸਤੇ ਨਹੀਂ ਰੋਕਣਾ ਚਾਹੁੰਦੇ। ਅਸੀਂ ਅੱਜ ਵੀ ਦਿੱਲੀ ਜਾਂਦੇ ਹਾਂ ਤੇ ਤਾਂ ਵੀ ਅਸੀਂ ਰਸਤੇ ਨਹੀਂ ਰੋਕਣਾ। ਜੇ ਰਸਤੇ ਰੋਕਣ ਤੇ ਸਾਨੂੰ ਮਜਬੂਰ ਕਰੂ ਸਰਕਾਰ ਕਰੂਗੀ, ਸਰਕਾਰ ਸੜਕ ਦੇ ਵਿੱਚ ਬੈਰੀਕੇਡ ਲਾਊਗੀ, ਅਸੀਂ ਸੜਕ ਤੇ ਬੈਠਾਂਗੇ। ਨਹੀਂ ਲਾਊਗੀ, ਜਾਣ ਦਊਗੀ। ਜਿੱਥੇ ਵੀ ਸਰਕਾਰ ਰਸਤਾ ਜਗ੍ਹਾ ਦਿੰਦੀ ਆ, ਅਸੀਂ ਉਹਨੂੰ ਕੰਸੀਡਰ ਕਰਾਂਗੇ, ਉਹਦੇ ਉੱਤੇ ਫੈਸਲਾ ਕਰਾਂਗੇ ਵੀ ਕਿੱਥੇ ਅਸੀਂ ਇੱਥੇ ਬੈਠਣਾ ਕਿ ਨਹੀਂ ਬੈਠਣਾ। ਜੇ ਉਹ ਸਾਡੇ ਬੈਠਣ ਯੋਗ ਹੋਊ ਅਸੀਂ ਬੈਠਾਂਗੇ, ਨਹੀਂ ਤੇ ਅਸੀਂ ਅਲਟਰਨੇਟਿਵ ਜਗ੍ਹਾ ਦਾ ਸਰਕਾਰ ਨੂੰ ਅਗਲੇ ਬੰਨੇ ਉਹ ਦੱਸਾਂਗੇ।
ਦੋਨਾਂ ਬੰਨੇ ਲਾਅ ਐਂਡ ਆਰਡਰ ਨੂੰ ਵੀ ਟਿੱਪਣੀ ਕੀਤੀ, ਉਹ ਕਹਿੰਦੇ ਠੀਕ ਰੱਖਿਆ ਜਾਵੇ ਦੋਵੇਂ ਬੰਨੇ ਦੇ। ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਾਂ ਹਰਿਆਣੇ 'ਚ ਲੱਗਦਾ ਲਾਅ ਐਂਡ ਆਰਡਰ ਥੋੜਾ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈ?
ਦੇਖੋ, ਅਸੀਂ ਅੰਮ੍ਰਿਤਸਰ ਤੋਂ ਚੱਲੇ ਸੀ ਬਾਰਡਰ ਤੋਂ, ਠੀਕ ਆ, ਉਧਰਲੇ ਬੰਨਿਓ ਉਹ ਫਾਜ਼ਿਲਕੇ ਤੋਂ ਆਏ ਲੋਕ। ਕਿਸੇ ਨੇ ਰਸਤੇ 'ਚ ਆਉਂਦਿਆਂ ਕਿਸੇ ਇੱਕ ਟਾਹਣੀ ਵੀ ਤੋੜੀ ਹੋਵੇ ਕਿ ਦਰਖਤ ਦੀ, ਤੇ ਸਾਨੂੰ ਕੋਈ ਕਹਿ ਦੇਵੇ ਕਿ ਲਾਅ ਐਂਡ ਆਰਡਰ ਆਰਡਰ ਜਿਹੜਾ ਵਾ ਉਹ ਖਤਰੇ 'ਚ ਆ। ਸਾਡੇ ਵੱਲੋਂ ਕੋਈ ਲਾਅ ਐਂਡ ਆਰਡਰ ਨਹੀਂ ਖਤਰੇ 'ਚ। ਉੱਥੇ ਅਸੀਂ ਸਗੋਂ ਜਿੱਥੇ ਰਹਿ ਰਹੇ ਹਾਂ ਉੱਥੇ ਅਸੀਂ ਸਫਾਈ ਕੀਤੀ ਆ ਪਹਿਲਾਂ ਨਾਲੋਂ, ਗੰਦਗੀ ਅੱਜ ਉੱਥੇ ਘੱਟ ਆ। ਅਸੀਂ ਤਾਂ ਕਹਿੰਦੇ ਕਿ ਸਾਡਾ ਸਾਡੀ ਧਰਤੀ ਆ, ਸਾਡੀਆਂ ਸੜਕਾਂ, ਸਾਡੀਆਂ ਪ੍ਰਾਪਰਟੀ ਆ, ਸਭ ਕੁਝ ਸਾਡਾ ਵਾ, ਤੇ ਅਸੀਂ ਉਹਨੂੰ ਨੁਕਸਾਨ ਕਿਉਂ ਪਹੁੰਚਾਵਾਂਗੇ? ਸਾਡਾ ਇਹ ਮਕਸਦ ਹੈ ਹੀ ਨਹੀਂ ਆ। ਇਹ ਸਿਰਫ ਤੇ ਸਿਰਫ ਇੱਕ ਤਰੀਕੇ ਨਾਲ ਦਬਾਅ ਬਣਾਉਣ ਦੀ ਕੋਸ਼ਿਸ਼ ਹੁੰਦੀ ਆ। ਅਸੀਂ ਦਬਾਅ ਦੇ ਵਿੱਚ ਆਉਣ ਵਾਲੇ ਨਹੀਂ। ਸਾਡਾ ਹੀ ਦੇਸ਼ ਆ, ਸਾਡੀ ਕਹਿੰਦੇ ਨਾ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀ, ਸਾਡੀ ਸੰਪਤੀ ਆ, ਸਰਕਾਰ ਸੰਪਤੀ ਘਰੋਂ ਨਹੀਂ ਲੈ ਕੇ ਆਈ। ਮੋਦੀ ਸਾਹਿਬ ਨੇ ਜਾਂ ਭਗਵੰਤ ਮਾਨ ਸਾਹਿਬ ਨੇ ਆਪਣੇ ਘਰੋਂ ਕੁਝ ਵੇਚ ਕੇ ਤੇ ਸੰਪਤੀ ਨਹੀਂ ਬਣਾਈ, ਸਾਡੀ ਸੰਪਤੀ ਆ, ਪਬਲਿਕ ਦਾ ਪੈਸਾ ਜਿਹੜੇ ਜਿਹਦੇ ਨਾਲ ਇਹ ਚੀਜ਼ਾਂ ਬਣੀਆਂ। ਸੋ ਇਸ ਕਰਕੇ ਅਸੀਂ ਕਹਿੰਦੇ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ।
ਲੋਕਤੰਤਰ ਦੇ ਵਿੱਚ ਸਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਠੀਕ, ਤੇ ਉਹ ਅਧਿਕਾਰ ਦੀ ਅਸੀਂ ਵਰਤੋਂ ਕਰਾਂਗੇ। ਉਹ ਤੋਂ ਸਾਨੂੰ ਕੋਈ ਜੇ ਰੋਕੇ ਤੇ ਫੇਰ ਕਵੇ ਕਿ law and law and order ਦਾ ਜਿਹੜਾ ਕੋਈ ਹੋ ਗਿਆ, ਖਤਰੇ 'ਚ ਪੈ ਗਿਆ, ਤੇ ਉਹ ਖਤਰੇ 'ਚ ਉਹ ਉਹ ਪਾ ਰਹੇ ਆ, ਅਸੀਂ ਕੋਈ ਨਹੀਂ ਪਾ ਰਹੇ।
Thank you so much. So ਇਹ ਸਨ ਕਿਸਾਨ ਆਗੂ, ਜਿਨ੍ਹਾਂ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਜੇਕਰ ਅ, ਸਰਕਾਰ ਨਹੀਂ ਰੋਕੇਗੀ ਤਾਂ ਉਹ ਬੇਸ਼ੱਕ ਦਿੱਲੀ ਜ਼ਰੂਰ ਅ, ਜਾਣਗੇ ਔਰ ਜਿਹੜੀ ਜਗ੍ਹਾ ਤੇ ਪ੍ਰੋਟੈਸਟ ਕੀਤਾ ਜਾਏਗਾ ਉਹ ਵੀ ਇੱਕ ਵਾਜਿਬ ਜਗ੍ਹਾ ਹੋਣੀ ਚਾਹੀਦੀ, ਜਿਸ ਨਾਲ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਜਿਹੜੀ ਆ ਉਹ ਪਹੁੰਚ ਸਕੇ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਹਾਈ ਕੋਰਟ ਵੱਲੋਂ ਲਿੱਤੇ ਗਏ ਫੈਸਲੇ ਤੋਂ ਬਾਅਦ ਹੁਣ ਕਿਸਾਨਾਂ ਦੇ ਵਿੱਚ ਅਤੇ ਨਾਲ ਹੀ ਅ, ਜੋ ਉੱਥੇ ਬਾਰਡਰ ਤੇ ਬੈਠੇ ਹੋਏ ਲੋਕ ਕਿਸਾਨ ਨੇ, ਉਹਨਾਂ ਵਿੱਚ ਕਾਫੀ ਖੁਸ਼ੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਉਹ ਕਿਹਾ ਜਾ ਰਿਹਾ ਕਿ ਇਹ ਜਿਹੜੀ ਬੈਰੀਕੇਟਿੰਗ ਹੱਥਾਂ ਨਾਲ ਖੁਦ ਲਗਾਈ, ਹਰਿਆਣਾ ਨੇ ਲਗਾਈ ਸੀਗੀ, ਹੁਣ ਉਹ ਆਪਣੇ ਹੱਥਾਂ ਨਾਲ ਹੀ ਪੁੱਟਣੀ ਪਵੇਗੀ। ਹੁਣ ਵੇਖਣਾ ਹੋਵੇਗਾ ਸੱਤਾਂ ਦਿਨਾਂ ਬਾਅਦ ਜਿਹੜਾ ਹੈ ਅ, ਕੀ ਉਸੇ ਫ- ਫੈਸਲੇ ਤੋਂ ਬਾਅਦ ਕੀ ਉਹ ਬੈਰੀਕੇਟਿੰਗ ਪੁੱਟੀ ਜਾਂਦੀ ਹੈ ਜਾਂ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਇਹ ਤਾਂ ਸੱਤ ਦਿਨ ਬਾਅਦ ਹੀ ਪਤਾ ਲੱਗੇਗਾ। ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਇੱਕ ਵਾਰ ਫਿਰ ਤੋਂ ਕਹਿ ਦਿੱਤਾ ਗਿਆ ਹੈ ਕਿ ਦਿੱਲੀ ਬਾਰਡਰ ਜਾ ਦਿੱਲੀ ਤੇ ਪਹੁੰਚ ਕੇ ਉਹਨਾਂ ਵੱਲੋਂ ਜ਼ਰੂਰ ਪ੍ਰੋਟੈਸਟ ਕੀਤਾ ਜਾਵੇਗਾ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।